ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ KL FAST NEWS ਤੇ ਤੁਹਾਨੂੰ ਇੱਕ ਪੁਰਾਣੀ ਇਤਿਹਾਸਿਕ ਚੀਜ਼ ਦਿਖਾਉਣੀ ਆ, ਇਹ ਇਤਿਹਾਸ ਨਾਲ ਜੁੜੀ ਹੋਈ ਆ। ਆਹ ਜਿਹੜਾ ਪੁਰਾਣਾ ਤੁਸੀਂ ਕਿਲ੍ਹਾ ਟਾਈਪ ਦੇਖ ਰਹੇ ਹੋ, ਇਹ ਸਰਸੇ ਜ਼ਿਲ੍ਹੇ ਦੇ ਪਿੰਡ ਤਲੋਕੇ ਵਾਲੇ ਤੋਂ ਕਾਲਿਆਂ ਵਾਲੀ ਰੋਡ ਨੂੰ ਜਾਈਏ ਤਾਂ ਉੱਥੇ ਤੁਹਾਨੂੰ ਇਹ ਦੇਖਣ ਨੂੰ ਮਿਲ ਜੂਗੀ। ਬਹੁਤ ਸਾਰੇ ਲੋਕ ਦੇਖਦੇ ਆ ਵੀ ਇਹ ਹੈ ਕੀ। ਥੋੜ੍ਹਾ ਬਹੁਤ ਇਹਦੀ ਪੜਤਾਲ ਕਰਨ ਦੀ ਅਸੀਂ ਕੋਸ਼ਿਸ਼ ਕੀਤੀ ਹੈਗੀ, ਪਰ ਜ਼ਿਆਦਾ ਜਾਣਕਾਰੀ ਤਾਂ ਸਾਨੂੰ ਨਹੀਂ ਮਿਲ ਪਾਈ। ਪਰ ਤੁਹਾਨੂੰ ਦੱਸ ਦਈਏ ਕਿ ਪੁਰਾਣੀ ਹੈ ਜਿਹੜੀ, ਛੋਟੀ ਇੱਟ ਦਾ ਬਣਿਆ ਹੋਇਆ ਇਹ ਕਿਲ੍ਹਾ ਨੁਮਾ ਗੁੰਬਦ ਆ ਤੇ ਇਹ ਗੇਟ ਵੀ ਰੱਖਿਆ ਹੋਇਆ ਸੀ ਆਰ ਪਾਰ ਇਹਦਾ ਦੋਨਾਂ। ਅੱਧਾ ਕੁ ਤਾਂ ਹੈਗਾ ਇਹ ਕੱਚਾ ਤੇ ਵੱਡੀਆਂ ਇੱਟਾਂ ਜਿਹੜੀਆਂ ਪਹਿਲਾਂ ਸਿੱਧੀਆਂ ਕੱਚੀਆਂ ਇੱਟਾਂ ਦੇ ਜਿਵੇਂ ਮਕਾਨ ਬਣਾਉਂਦੇ ਸੀਗੇ ਉਸ ਟਾਈਪ ਦੇ। ਇਹ ਮੀਂਹ ਨਾਲ ਕੁਛ ਖੁਰ ਗਈਆਂ, ਕੁਛ ਹੈ ਜਿਹੜੇ ਵਿੱਚ ਵਧੀਆ ਪਈਆਂ ਵੀ ਹੈ ਤੇ ਕੁਛ ਕੁਛ ਇੱਟਾਂ ਇਹਦੇ ਵਿੱਚ ਪੁਰਾਣੀਆਂ ਵੀ, ਪੱਕੀਆਂ ਇੱਟਾਂ ਵੀ ਆ। ਤੇ ਤੁਹਾਨੂੰ ਦਿਖਾ ਦਈਏ, ਵੇਖੋ ਇਹ ਮੀਂਹ ਦਾ ਕਰਕੇ ਜਿਹੜਾ ਢਲ ਗਿਆ ਕੁਛ। ਤੇ ਆਹ ਉਹੀ ਇੱਧਰਲਾ ਗੇਟ, ਇਹ ਕਹਿੰਦੇ ਵੀ ਕਾਫੀ ਉੱਚਾ ਹੁੰਦਾ ਸੀਗਾ, ਛੋਟੀ ਇੱਟ ਦਾ ਬਣਿਆ ਹੋਇਆ। ਤੁਹਾਨੂੰ ਮਾੜੀ ਜਿੰਨੀ ਕੁ ਜਾਣਕਾਰੀ ਸਾਨੂੰ ਮਿਲੀ ਆ ਵੀ ਅੰਗਰੇਜ਼ਾਂ ਦੇ ਟਾਈਮ ਦਾ ਬਣਾਇਆ ਹੋਇਆ ਤੇ ਪਟਿਆਲੇ ਦੀ ਰਿਆਸਤ ਦਾ ਜਿਹੜਾ ਇਹ ਹਿੱਸਾ ਸੀ ਤੇ ਪਿੰਡ ਵੱਡੇ ਗੁੜੇ ਤੱਕ ਹੈ ਜਿਹੜਾ ਕੋਈ ਅੰਗਰੇਜ਼ਾਂ ਨਾਲ ਜਿਹੜਾ ਪਟਿਆਲੇ ਦੀ ਰਿਆਸਤ ਦਾ ਡਿਸਪਿਊਟ ਚੱਲਦਾ ਸੀਗਾ। ਤੇ ਤੇ ਕਹਿੰਦੇ ਵੀ ਇਹ ਪਟਿਆਲੇ ਵਾਲੀ ਰਿਆਸਤ ਦਾ ਅੰਗਰੇਜ਼ਾਂ ਦੇ ਨਾਲ ਜਦੋਂ ਡਿਸਪਿਊਟ ਚੱਲਦਾ ਸੀ ਵੱਡੇ ਗੁੜੇ ਤੱਕ, ਤੇ ਉਦੋਂ ਇਹ ਕਹਿੰਦੇ ਵੀ ਇੱਕ watch Tower ਦਾ ਕੰਮ ਲਿਆ ਜਾਂਦਾ ਸੀ ਇਹ ਤੋਂ ਕਿ ਕਾਫੀ ਉੱਚਾ ਸੀ ਤੇ ਇਹ ਮਿਲਟਰੀ ਦੇ check post, out check post ਆ ਜਿਹੜੀ, ਉਸ ਦੇ ਹਿਸਾਬ ਨਾਲ ਇੱਥੇ ਨਿਗਰਾਨੀ ਵਗੈਰਾ ਰੱਖੀ ਜਾਂਦੀ ਸੀਗੀ। ਤੇ ਇਹ ਨਹੀਂ ਪਤਾ ਵੀ ਸਹੀ ਇਹਦੇ ਐਗਜ਼ੈਕਟ ਕਿੰਨਾ ਕੁ ਪੁਰਾਣਾ ਹੈਗਾ, ਇਹ ਕਿੰਨਾ ਕੁ ਪੁਰਾਣਾ ਇਸ ਬਾਰੇ ਤਾਂ ਨਹੀਂ ਕੁਛ ਕਹਿ ਸਕਦੇ। ਹੋ ਸਕਦਾ ਵੀ ਦੋ ਸੌ ਡੇਢ ਸੌ ਸਾਲ ਤੋਂ ਜ਼ਿਆਦਾ ਹੋਵੇ ਤੇ ਪਰ ਇੰਨਾ ਕੁ ਲੋਕਾਂ ਨੂੰ ਜਿੰਨੀ ਕੁ ਜਾਣਕਾਰੀ ਹੈ, ਬਾਕੀ ਹੋਰ ਵੀ ਕੋਸ਼ਿਸ਼ ਕਰਾਂਗੇ ਵੀ ਕਿਸੇ ਤੋਂ ਹੋਰ ਤੋਂ ਪਤਾ ਲੱਗ ਸਕੇ ਤੇ ਕਿਸੇ ਨੂੰ ਜ਼ਿਆਦਾ ਪਤਾ ਹੈ ਇਸ ਬਾਰੇ ਤਾਂ ਉਹ ਵੀ ਕਮੈਂਟ ਕਰਕੇ ਇੱਥੇ ਜ਼ਰੂਰ ਦੱਸਿਓ ਕਿ ਇਹ ਸਹੀ, ਜੇ ਕਿਸੇ ਨੂੰ ਜਾਣਕਾਰੀ ਹੋਵੇ ਤਾਂ। ਪਰ ਐਂ ਵੀ ਇੰਨਾ ਕੁ ਦਿਖਦਾ ਵੀ ਅੱਧਾ ਕੁ ਜਿਹੜਾ ਇਹ ਕੱਚਾ ਹੈ, ਅੱਧਾ ਪੱਕਾ ਹੈਗਾ। ਤੇ ਇਹ ਦੱਸਿਆ ਜਾਂਦਾ ਵੀ ਇਹਦਾ ਮੇਨਟੇਨੈਂਸ ਟਾਈਪ ਵੀ ਹੈ, ਕੁਛ ਨਾ ਕੁਛ ਥੋੜ੍ਹੇ ਟਾਈਮ ਹੁੰਦਾ ਰਹਿੰਦਾ ਸੀ, ਤਾਂ ਉਹਦਾ ਕਰਕੇ ਹੈ ਜਿਵੇਂ ਪਹਿਲਾਂ ਵੀ ਕੱਚਾ ਸੀ, ਕੁਛ ਪੱਕਾ ਬਣਾ ਤਾ, ਤੇ ਇਸ ਕਰਕੇ ਵੀ ਹੋ ਸਕਦਾ ਵੀ ਇਹ ਅੱਧਾ ਕੱਚਾ ਅੱਧਾ ਪੱਕਾ ਹੈਗਾ। ਤੇ ਕਾਫੀ ਉੱਚਾ ਸੀਗਾ ਇਹ, ਬਾਕੀ ਹੌਲੀ ਹੌਲੀ ਇਹ ਜਿਵੇਂ ਲੈਵਲ ਹੈ, ਟਿੱਬੇ ਪੱਧਰ ਕਰਤੇ, ਨੀਵੇਂ ਹੋ ਗਏ ਵਾਹਣ। ਤੇ ਇੱਧਰਲੇ ਦੂਜੇ ਪਾਸੇ ਤੁਹਾਨੂੰ ਦਿਖਾ ਦਈਏ ਵੀ ਇਹ ਉੱਚਾ ਇੱਧਰ ਵਾਲਾ ਕਿੱਲਾ ਜਿੱਥੇ ਇਹ ਤਾਂ ਕਾਫੀ ਉੱਚਾ ਹੈ। ਤੇ ਇੱਧਰ ਦਿਖਾ ਦਈਏ ਵੀ ਘੱਟੋ ਘੱਟ ਇੱਥੋਂ ਵੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਘੱਟੋ ਘੱਟ ਦਸ ਫੁੱਟ, ਦਸ ਬਾਰਾਂ ਫੁੱਟ ਇੱਧਰ ਨੀਵੇਂ ਹੈ ਵਾਹਣ ਅਤੇ ਆਹ ਉੱਚਾ ਹੈ ਅਤੇ ਇੱਦੋਂ ਉੱਚਾ ਹੋਰ, ਇਹ ਹੋਰ ਉੱਚਾ ਸੀਗਾ। ਅਤੇ ਇਹ ਮਿਲਟਰੀ ਆਊਟਪੋਸਟ ਜਿਹੜੀ ਉਹਦਾ ਕੰਮ ਕਰਦੇ ਸੀ ਅਤੇ ਇਹ watch Tower ਦੇ ਤੌਰ 'ਤੇ ਕਹਿੰਦੇ ਵੀ ਇਹ ਗੁੰਬਦ ਬਣਾਇਆ ਹੋਇਆ ਸੀ। ਅਤੇ ਕੁਛ ਦਿਨ ਪਹਿਲਾਂ ਜਿਹੜਾ ਵੱਡੇ ਬੁੜੇ ਦਾ ਵੀ ਇੱਕ ਗੁੰਬਦ ਦਿਖਾਇਆ ਸੀਗਾ ਤੁਹਾਨੂੰ, ਕਾਫੀ ਪੁਰਾਣਾ ਬਣਿਆ ਹੋਇਆ ਉਹ ਵੀ। ਅਤੇ ਇਹਦੇ ਬਾਰੇ ਆ ਜਿਹੜੀ ਵੀ ਤੁਸੀਂ ਆਪਣੀ ਰਾਏ ਜ਼ਰੂਰ ਦਿਓ ਕਮੈਂਟ ਕਰਕੇ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੇ ਪੇਜ 'ਤੇ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ, YouTube ਨੂੰ ਦੇਖ ਰਹੇ ਹੋ ਤਾਂ YouTube channel ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਪ੍ਰੈਸ ਜ਼ਰੂਰ ਕਰ ਲਿਓ ਤਾਂ ਕਿ ਹੋਰ ਖਬਰਾਂ ਦੇ ਨੋਟੀਫਿਕੇਸ਼ਨ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੀਏ। ਇਹ ਤਸਵੀਰਾਂ ਇੱਕ ਪੁਰਾਣਾ ਇਤਿਹਾਸਿਕ ਟਾਵਰ, watch Tower ਹੈ ਉਸ ਜ਼ਮਾਨੇ ਦਾ, ਜਦੋਂ ਪਟਿਆਲੇ ਦੀ ਰਿਆਸਤ ਹੁੰਦੀ ਸੀ, ਅੰਗਰੇਜ਼ਾਂ ਦੇ ਨਾਲ ਵਿਵਾਦ ਚੱਲਦੇ ਰਹਿੰਦੇ ਸੀ ਰਿਆਸਤਾਂ ਨੂੰ ਲੈ ਕੇ। ਹੋਰ ਜਾਣਕਾਰੀ ਲੈ ਕੇ ਤੁਹਾਡੇ ਨਾਲ ਮਿਲਦੇ ਹਾਂ। ਧੰਨਵਾਦ।